ਯਾਰ ਕਦੇ ਕਦੇ ਆ ਲੋਕ ਇਹੋ ਜਿਹੇ ਕੰਮ ਕਰ ਜਾਂਦੇ ਆ ਕਿ ਸੋਚ ਵੀ ਨਹੀਂ ਸਕਦੇ ਆਪਾਂ। ਆਹ ਜਿਹੜੀ ਵੀਡੀਓ ਤੁਸੀਂ ਦੇਖ ਰਹੇ ਹੋ, ਇਹ ਇੱਕ ਨਾਲੰਦਾ ਸ਼ਹਿਰ ਦੀ ਵੀਡੀਓ ਹੈ, ਸੀਸੀਟੀਵੀ, ਇੱਕ ਸੁਨਿਆਰੇ ਦੀ ਦੁਕਾਨ ਦੀ ਵੀਡੀਓ ਹੈ ਇਹ। ਅਤੇ ਇਹ ਜਿਹੜੀ ਔਰਤ ਹੈ, ਇੱਥੇ ਗਹਿਣੇ ਦੇਖਣ ਆਈ ਸੀ ਅਤੇ ਅੱਖ ਬਚਾ ਕੇ ਇਹਨੇ ਜਿਹੜੇ ਮੂੰਹ 'ਚ ਗਹਿਣੇ ਕੱਲਾ ਕੱਲਾ ਕਰਕੇ ਪਾਈ ਗਈ ਅਤੇ ਅੰਦਰ ਲੰਘਾ ਲਏ ਉਹਨੇ ਪੇਟ 'ਚ। ਤੁਸੀਂ ਦੇਖੋ ਲਾਲਚ ਕਿੰਨਾ ਵੱਧ ਗਿਆ। ਇਹਦੀ ਜਿਹੜੀ ਇਹਨੂੰ ਸਜ਼ਾ ਮਿਲਣੀ ਹੈ, ਸੀਸੀਟੀਵੀ 'ਚ ਕੈਦ ਹੋ ਗਈ ਇਹ, ਅਤੇ ਜਿਹੜੀ ਸਜ਼ਾ ਮਿਲਣੀ ਹੈ ਉਹ ਤਾਂ ਮਿਲਣੀ ਹੈ ਇਹਨੂੰ, ਪਰ ਜਿਹੜੀ ਅੰਦਰ ਇਹਦੀ ਖਰਾਬੀ ਕਰਨਗੇ ਅੰਦਰ ਜਾ ਕੇ, ਜਿਹੜੀ ਧਾਤੂ ਅੰਦਰ ਗਈ ਹੈ ਪੇਟ ਦੀਆਂ ਆਂਤੜੀਆਂ ਦੇ ਵਿੱਚ ਜਾ ਕੇ ਆਪਰੇਸ਼ਨ ਕਰਕੇ ਨਿਕਲਣਗੇ ਮੇਰੇ ਖਿਆਲ 'ਚ। ਤਾਂ ਯਾਰ ਤੁਸੀਂ ਦੇਖੋ ਲਾਲਚ ਕਿੰਨਾ ਵਧਿਆ ਪਿਆ ਲੋਕਾਂ 'ਚ। ਇੱਕ ਨਹੀਂ, ਦੋ ਨਹੀਂ, ਲਗਾਤਾਰ ਪਤਾ ਨਹੀਂ ਕਿੰਨੇ ਗਹਿਣੇ ਇਹਨੇ ਮੂੰਹ 'ਚ ਪਾਏ ਆ। ਤਾਂ ਫੜੀ ਵੀ ਗਈ ਹੈ, ਸਜ਼ਾ ਵੀ ਮਿਲੂਗੀ, ਨਾਲੇ ਅੰਦਰ ਜਿਹੜੀ ਇਹਦੇ ਖਰਾਬੀ ਕਰਨਗੇ ਢਿੱਡ 'ਚ ਉਹ ਵੱਖਰੀ। ਆਹ ਦੇਖੋ ਤੁੰਨੀ ਜਾਂਦੀ ਅੰਦਰ ਲਗਾਤਾਰ, ਤਾਂ ਕੈਮਰੇ 'ਚ ਕੈਦ ਹੋ ਗਈ। ਬਈ ਯਾਰ ਤੂੰ ਇਹ ਸੋਚ ਵੀ ਸ਼ੋਅਰੂਮ ਵਾਲੇ ਜਿਹੜੇ ਹੈਗੇ ਆ, ਇਹ ਕੋਈ ਉਹ ਬੇਵਕੂਫ ਤਾਂ ਨਹੀਂ ਕੋਈ। ਦੇਖ ਲਓ ਦੁਨੀਆ ਰੰਗ ਬਰੰਗੀ। ਤੁਸੀਂ ਐਂਡ ਤੱਕ ਦੇਖੋ ਵੀਡੀਓ, ਹਜੇ ਹੋਰ ਲੰਘਾਊਗੀ ਅੰਦਰ। ਵੀ ਬੰਦੇ ਛੋਟੀ ਜਿਹੀ ਚੀਜ਼ ਅੰਦਰ ਚਲੀ ਜਾਵੇ ਧਾਤੂ ਦੀ ਤਾਂ ਉਹ ਤੰਗ ਕਰਦੀ ਹੈ। ਤੁਸੀਂ ਲਗਾਤਾਰ ਦੇਖੋ। ਆਹ ਲਓ, ਹੋਰ ਮੂੰਹ 'ਚ ਪਾ ਲਿਆ। ਇੰਨੇ ਬੇਵਕੂਫ ਲੋਕ ਆ ਯਾਰ, ਕਮਾਲ ਹੀ ਹੋ ਗਈ।